ਇਹਨਾਂ ਦੇ ਕਾਰਨ ਦੇ ਕਾਲੇ ਟੁੱਟੇ ਸਾਡੇ ਇਹਨਾਂ ਵਿੱਚ ਆਈ ਮੇਰਾ ਉਹ ਲੋਕਿਆ ਕੀ ਆਈ ਮੇਰਾ ਦੁਕਾਨ ਦਾ ਕਰਾਇਆ ਔਰ ਸਮਾਨ ਸਮੋ ਲੈਉਣ ਵੇਲੇ ਸਾਬਾ ਹੀ ਉਹ ਮੇਰੇ ਕੱਢ ਕੇ ਲੈ ਗਿਆ ਤੇ ਫੇਰ ਨਸੀ ਸੀ ਕਿ ਭੁਰੇ ਦੇ ਤੀ ਕੋ ਆਪਾਂ ਨੂੰ ਮੇਰਾ ਅਰਵਿੰਦਰ ਸਿੰਘ ਜੀ ਮੈਂ ਉਹ ਸੁਤਾਨ ਨੂੰ ਕਿਹਾ ਸਪਾਈ ਕਰਨ ਵਾਲੇ ਆ ਉਹਨਾਂ ਨੇ ਮੈਨੂੰ ਫੋਨ ਕੀਤਾ ਆ ਵੀ ਤੁਹਾਡੇ ਚੋਰੀ ਹੋ ਗਈ ਆ ਜਦੋਂ ਮਾ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਠੀਕ ਹੈ ਜੀ ਤੇ ਖੜਿਆ ਕੋਈ ਕੈਸ਼ ਖੜਿਆ ਹੋਦਾ ਨਾ ਠੀਕ ਹੈ ਜੀ ਤਿੰਨਾਂ ਲਗਣਾਂ ਦਾ ਕੈਸ਼ ਹੀ ਆਵਾ ਤੇਰੀ ਕਿਹੜੀ ਦੁਕਾਨ ਆ ਜੀ ਉਹ ਸਾਡੀ ਕਿਹੜੀ ਮਿੱਟੀ ਵੀ ਲਾ ਇੱਕ लवली ਸਵੀਟ ਦੀ ਆ ਇੱਕ ਨਾਈ ਦੀ ਆ ਇਹਦੇ ਸਾਰਾ ਟੋਟਲ ਕਿੰਨਾ ਕਹੇ ਨੁਕਸਾਨ ਹੋ ਗਿਆ ਮੇਰਾ ਤਾਂ ਬੇਗਮਾ ਵੀ 12 ਤੋਂ 16 ਕੁਸੂਰ ਰੁਪਿਆ ਆ ਨਾਈ ਦੀ ਦੁਕਾਨਾਂ ਦੇ ਸਾਡਾ 15000 ਰੁਪਿਆ ਆ लवली ਸਵੀਟ ਦਾ 2200 ਰੁਪਿਆ ਠੀਕ ਕਹਿਣਾ ਚਾਹੁੰਦੇ ਹੋ ਕਹਿਣਾ ਇਹ ਚਾਹੁੰਦੇ ਕਿ ਬੰਦ ਹੋਏ ਜੇ ਤਾਂ ਮੇਨ ਰੋਡ ਆ ਸਾਹਮਣੇ ਬੈਂਕ ਵਾ ਨਸਤੋ ਹੈ ਕੋਈ ਇੰਨੇ ਵੜੀਆਂ ਲੱਗਾਂ ਲੱਗੀਆਂ ਕੰਮ ਵਾਸਤੇ ਇਹ ਮੇਨ ਰੋਡ ਦੇ ਮੁੰਡੇ ਦੀ ਸੁਣਿਆ ਮੇਰਾ ਬਿੱਥੇਰੀ ਟੁੱਟ ਗਿਆ ਠੀਕ ਹੈ ਨਾ ਇਹਦੇ ਦੂਸਰੇ ਟੁੱਟ ਗਏ ਨਹੀਂ ਦੇ ਪਹਿਲਾਂ ਉਹ ਸਾਵਾਂ ਹੈ ਪਹਿਲਾਂ ਵੀ ਆਈ ਮੇਰਾ ਉਹਨੇ ਵੀ ਕਿਆ ਕੀ ਆਈ ਮੇਰਾ ਠੀਕ ਹੈ ਨਾ ਤੇ ਕੰਮ ਬੰਦ ਹੋਣਾ ਚਾਹੀਦਾ ਵਾ ਮੈਂ ਨਾ ਪਾਜੀ ਮੇਰਾ ਹੋਰ ਜ਼ਿਆਦਾ ਨੁਕਸਾਨ ਆ ਮੈਂ ਤਾਂ ਲੈ ਗਿਆ ਰਾਤੀ ਕੱਟ ਕੇ ਮੈਂ ਝੂਠ ਮਾਰਾ ਮਨ ਵੀ ਲੈਣਾ ਕੋਈ ਚਾਲਿਆਂ ਵੀਰਣਾ ਨੂੰ ਵੀ ਹੋ ਸਕਦਾ ਇਹ ਕੋਈ ਕਿਆ ਠੀਕ ਹੈ ਨਾ ਮੈਂ ਉਹ ਲੈ ਗਿਆ ਮੇਰਾ ਫਿਰ 12 ਤੋਂ 1600 ਰੁਪਇਆ ਮੈਂ ਝੂਠ ਮਾਰਾ ਠੀਕ ਹੈ ਮੇਰੇ ਕੋਲ ਬੱਸਾਂ ਦਾ ਕੈਸ਼ ਹੁੰਦਾ ਨੇ ਸ਼ੁਗਰਮਨ ਲੈ ਗਿਆ ਉਹ ਵੀ ਟਿਕਟਾਂ ਰੁਪਈਆਂ ਮੈਂ ਦਿਖਾ ਦਿੰਦਾ ਪੀਸੀਆਰ ਨਹੀਂ ਆਉਂਦੀ ਰਾਤ ਕਿਦੋਂ ਪੀਸੀਆਰ ਜੇ ਮਾਰਾ ਹੀ ਹੁੰਦੀ ਜਾਂ ਫਿਰ ਘਾਟਾ ਚੋਰੀ ਹੁੰਦੀ ਇਹ ਵੀ ਗੱਲ ਹੈ ਕਿ ਘਾਟਾ ਹੁੰਦੀ ਮੈਂ ਵੀ ਮੇਨ ਰੋਡ ਦੇ ਬੈਂਕ ਜਿਹੇ 10 ਹੁੰਦੀ ਆ ਤਾਂ ਹੀ ਹੋਗੀ ਨਾ ਨਾ ਵੈਲਕਮ ਆਓ ਤੇ ਦੁਕਾਨ ਦੇ ਰੌਣਕ ਬੰਦ ਕਰਕੇ ਗਏ ਆ ਉਹ ਰਾ ਨੂੰ ਪਤਾ ਨਹੀਂ ਕਿਹਦੇ ਵਲੇ ਆਣ ਗਏ ਨਾਲੇ ਨਾਲੇ 200 ਰੁਪਏ 15000 ਰਹਾ ਗੱਲੇ ਜਿਹੜੇ ਪਾ ਉਹ ਕਰਾਇਆ ਕੋਈ ਅਗਰ ਆਪਣੇ ਦੁਕਾਨ ਦਾ ਕਰਾਇਆ ਔਰ ਸਮਾਨ ਸਮੋ ਲੈਉਣ ਵਾਸਤੇ ਰੱਖਿਆ ਵੈਸੇ ਹੀ ਉਹ ਮੈਂ ਅੱਗੇ ਕੱਢ ਕੇ ਲੈ ਗਿਆ ਨੁਕਸਾਨ ਹੋਣੋਂ ਆਪਣੀ ਆਪਣੀ ਦੁਕਾਨ ਦਾ ਪਹਿਲਾਂ ਬਣਾ ਲਵਾਂ ਆਪਣੀ ਦੁਕਾਨ ਦਾ ਪਹਿਲਾਂ 15000 ਹਾਂਜੀ ਅੱਗੇ ਇਹ ਹੈ ਕਿ ਨਵਰੀਆਤੀ ਜੀ ਵਾਰੀ ਠੀਕ ਹਨ ਜਾਂਦੇ ਹੋ ਇਹਦੇ ਵੀ ਮਨਗੇ ਇਨਸਾਫ ਮਿਲਣਾ ਜੇ ਦੁਕਾਨਦਾਰਾਂ ਨੂੰ ਰਵਣਾ ਦੇ ਜ਼ਰੀਏ ਆਪਣੇ ਨੁਕਸਾਨ ਉਪਰ ਭਾਈ ਕਰਨੀ ਚਾਹੀਦੀ ਹੈ ਜੀ ਤੀਜੀ ਵਾਰੀ ਵੀ ਪਹਿਲਾਂ ਵੀ ਕਿਹਾ ਸੀ ਖੜਾ ਜਾਣਾ ਐਸਐਸ ਸਿੰਘ ਸੁਖਵਿੰਦਰ ਸਿੰਘ ਕੀ ਮਤਲਬ ਹੈ ਅੱਜ ਮੈਂ ਇੱਕ ਤਰਖਾਸਤ ਮਿਲਿਆ ਸਾਨੂੰ ਜੀ ਕਿ ਹਰਵਿੰਦਰ ਸਿੰਘ ਇਹਦੀ ਟੈਲਰਿੰਗ ਮਟੀਰੀਅਲ ਦੀ ਦੁਕਾਨ ਆ ਤੇ ਰਾਜਕਮਾਰ ਦੀ ਹੇਅਰ ਕਟਿੰਗ ਦੁਕਾਨ ਆ ਜੀ ਤੇ ਜਗਵਿੰਦਰ ਪਾਲ ਦੀ ਲਵਰੀ ਸਵੀਟ ਗੁਰਨਾਨਕ ਨਗਰ ਪਟਾਲਾ ਗੁਰਦਾਸਪੁਰ ਰੋਡ ਤੇ ਦੁਕਾਨਾਂ ਨੇ ਤਿੰਨ ਤੇ ਰਾਤ ਸਮੇਂ ਕਹਿੰਦੇ ਵੀ ਚੋਰਾਂ ਨੇ ਸਾਡੀ ਦੁਕਾਨ ਦੇ ਤਾਲੇ ਤੋੜ ਕੇ ਤੇ ਸਾਡੇ ਅੰਦਰੋਂ ਜਿਹੜੀ ਨਗਦੀ ਪਈ ਸੀ ਕੋਈ ਥੋੜੀ ਥੋੜੀ ਉਹ ਚੋਰੀ ਕਰਕੇ ਲੈ ਗਏ। ਉਹਨਾਂ ਨੁਕਸਾਨਾਂ ਦਾ ਆਪਣੇ ਜਗENDER ਪਾਲ ਜੀ ਕਹਿੰਦੇ 2500 ਰੁਪਏ ਲਗਿਆ ਸਾਡਾ ਜੀ ਤੇ ਰਾਜਕੁਮਾਰ ਕਹਿੰਦੇ 15000 ਰੁਪਏ ਕਟਿੰਗ ਵਾਲੇ ਜੀ। ਤੇ ਅਰਵਿੰਦਰ ਸਿੰਘ ਕਹਿੰਦੇ 1200 ਰੁਪਏ ਸਾਡੇ ਗੱਲੇ ਸੀ। ਇਹ ਨੁਕਸਾਨ ਆ ਬਾਕੀ ਸਮਾਨ ਕੋਈ ਨਹੀਂ ਖੜਿਆ ਨਾ ਤੇ ਕੋਈ ਨਹੀਂ ਤਫ਼ਤੀਸ਼ ਕਰ ਰਹੀ ਹੈ। ਤੇ ਆਪਾਂ ਜਲਦੋਂ ਚੋਰੀਆਂ ਨੂੰ ਫਾਟਦੇ ਨੇ। ਨਹੀਂ ਨਹੀਂ ਕੋਈ ਨਹੀਂ ਇੱਥੇ ਕੈਮਰਾ ਆਈ ਕੋਈ ਨਹੀਂ ਲੱਗੇ। ਤੇ ਕੋਈ ਨਾ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਕੋਈ ਆਪਾਂ ਨੂੰ। ਖਰੀਫ ਕੋ ਗੱਲ ਹੈ ਜੀ ਆਪਾਂ ਪੇਕੀ ਨਾਲ ਜਾਜ ਕਰਾਂਗੇ ਉਹ ਵੀ ਸਾਹਮਣੇ ਵਾਂਗੇ ਕਾਰਵਾਈ ਕਰਾਂਗੇ